ਇਹ ਸਾਰਿਆਂ ਦੀ ਭਲਾਈ ਆ। ਐਕੜੇ ਨਹੀਂ ਸਾਰੇ ਜਰੋਜ ਇੱਥੇ ਐਕਸੀਡੈਂਟ ਹੋ ਕੇ ਗਾਵਾ ਮਰਦੀਆਂ ਸ਼ੜਕ ਤੇ ਨੇੜੇ ਬਿਆਸ ਡੇਰੇ ਦੇ ਸਾਰਿਆਂ ਦੇ ਧਿਆਨ ਚ ਹੋਊਗਾ ਇੱਥੇ ਹਰ ਹਫਤੇ ਦੂਜੇ ਤੀਜੇ ਦਿਨ ਗਾ ਮਰੀ ਪਈ ਹੁੰਦੀ ਆ ਐਕਸੀਡੈਂਟ ਹੋ ਕੇ। ਚਾਹੇ ਗੁੱਜਰ ਬੈਠੇ ਇਧਰੋਂ ਡੱਕਰ ਦੇ ਚਾ ਉਧਰੋਂ ਆ ਗਿਆ ਵਿਚਾਰੀਆਂ ਨੂੰ ਪਤਾ ਨਹੀਂ ਲੱਗਦਾਗਾ। ਸਾਰਾ ਨਗਰ ਸਾਡਾ ਕਤਰ ਹੋ ਕੇ ਗਾਵਾ ਨੂੰ ਫੜ ਲੱਗਾ ਸੀ ਬਉਸ਼ਾਲਾ ਵਿੱਚ ਪਹੁੰਚਾਉਣ ਨੂੰ। ਜਿਹੜਾ ਚੋਂ ਫੜਦੀ ਹੋਈ ਇੱਕ ਗਾਂ ਜਿਵੇਂ ਮੁੰਡੇ ਨੇ ਦੱਸਿਆ ਵੀ ਉਧਰ ਗਈ ਆ ਇਹ ਮੌਕੇ ਤੇ ਇਹੀ ਸੀਗੇ ਮੁੰਡੇ ਨਾਲ ਮੇਰਾ ਬਾਅਦ ਚ ਆਇਆ। ਗਾਏ ਇਹ ਉਧਰੋਂ ਮੋੜਨ ਗਏ ਫੜਨ ਗਏ ਆ ਇਹਨਾਂ ਨੇ ਕੁਝ ਨਹੀਂ ਕੀਤਾ ਗੁਜਰਾ ਦਾ ਇਹਨਾਂ ਦਾ ਸੁਣਿਆਗਾ ਗੱਲਬਾਤ ਗੁਜਰੇ ਇਹਨਾਂ ਨੂੰ ਸਿੱਧੇ ਟੱਟ ਕੇ ਪੈ ਗਏ ਜਿਹਦੇ ਵਿੱਚ ਦੋ ਬੱਚੇ ਆਪਣੇ ਦੋ ਆ ਹਸਪਤਾਲ ਦੋ ਮੁੰਡੇ ਸਾਡੇ ਦਾਖਲ ਹੈ ਜੀ ਅਸੀਂ ਇਹੀ ਜਾਣੇ ਵੀ ਕਾਰਵਾਈ ਬੰਨਦੀ ਠੋਕੇ ਕੀਤੀ ਜਾਵੇ ਇਹਨਾਂ ਤੇ ਜਿਹੜੀ ਧਾਰਾ ਲੱਗਦੀ ਆ ਉਹ ਧਾਰਾ ਲਾਈ ਜਾਵੇ ਬੱਟ ਜਿਹੜੇ ਇਹ ਆਪਣਾ ਸੜਕਾਂ ਤੇ ਮੱਝਾ 2 2 3 300 ਲਈ ਫਿਰਦੇ ਆ ਕੋਈ ਐਮਰਜੈਂਸੀ ਸਾਡੇ ਬੰਦਾ ਕੋਈ ਮਰੀਜ਼ ਕੋਈ ਕਿਸੇ ਨੂੰ ਨਿਕਲਣਾ ਪੈ ਜੇ ਮੈਂ ਇਹਦੇ ਨਾਲ ਖੁਦ ਹੋਈ ਆ ਮੈਂ ਪੌਣਾ ਘੰਟਾ ਇਹਨਾਂ ਦੇ ਜਾਮ ਵਿੱਚ ਖੜਾ ਰਿਆ ਮੱਜਾਂ ਦੇ ਜੀ ਐਸ ਟੀਓ ਸਾਹਿਬ ਨੇ ਸਾਡੀ ਵਧੀਆ ਗੱਲ ਸੁਣੀ ਆ ਸਾਰਾ ਉਹਨਾਂ ਨੇ ਧਿਆਨ 'ਚ ਉਹਨਾਂ ਦੇ ਲਿਆਂਦਾ ਉਹਦੇ ਵੀ ਬੰਦੀ ਕਾਰਵਾਈ ਪੂਰੀ ਠੋਕ ਕੇ ਕਰਾਂਗੇ ਉਹਨਾਂ ਦੇ ਬਿਆਨ ਲੈਣਗੇ ਹਾਂ ਤੇ ਉਹ ਹੁਣ ਬਿਆਨ ਲੈਣ ਗਏ ਆ ਹਸਪਤਾਲ ਤੇ ਇੱਕ ਜਦੋਂ ਵੀ ਇਹ ਮੇਨ ਐਂਟਰੀ 'ਚ ਮੈਂ ਅੱਗੇ ਵੀ ਕਈ ਵਾਰੀ ਸ਼ਾਇਦ ਵੀਡੀਓ ਕਿਸੇ ਨੇ ਦੇਖਾ ਹੁਣ ਪਾਉਂਦਾ ਰਹੀ ਨਾ ਮੇਨ ਐਂਟਰੀ ਤੇ گاਵਾ ਜਿਹਹ ਜਿੰਨਾਂ ਵੀ ਜਾਣਦੇ ਆ ਵਾ ਇਹਨਾਂ ਦੇ ਮੱਜਾਂ ਫੋਸ ਐਨਾ ਕਰ ਦਿੰਦੀਆਂ ਵੀ ਕਿਸੇ ਤੋਂ ਨੰਗੇ ਨਹੀਂ ਜਾਂਦਾ ਸੜਕ ਕਾਲੀ ਤੋਂ ਹਰੀ ਕੀਤੀ ਪਈ ਹੁੰਦੀ ਇਹਨਾਂ ਦੀ ਗੋਆ ਫੱਟ ਫੱਟ ਦੋ ਦੋ 100 ਮੱਝ ਜਾਂਦੀ 3 300 ਮੱਝ ਜਾਂਦੀ ਆ ਜਿਹਦੇ ਵਿੱਚੋਂ 10 15 ਮੱਝਾਂ ਹਰ ਵਕਤ ਫੋਸ ਕਰਦੀਆਂ ਹੀ ਜਾਂਦੀਆਂ ਕੀ ਮੰਗ ਆਮ ਰਾਹ ਗੀਰ ਨੂੰ ਨੰਗਣਾ ਔਖਾ ਹੋਇਆ ਵਿਆ ਇਹ ਪਹਿਲੀ ਗੱਲ ਇੱਥੇ ਨਹੀਂ ਸਾਰੇ ਪੰਜਾਬ ਦੇ ਵਿੱਚ ਰੋਡ ਤੇ ਕਿਸੇ ਗੁਜਰ ਦੀ ਮੱਝ ਨਹੀਂ ਫਿਰਨੀ ਚਾਹੀਦੀ ਦੂਜਾ ਹਲਾਇ ਇਹ ਨਾ ਤਾਂ ਕੋਈ ਕਾਨੂੰਨ ਹੀ ਆ ਇਹ ਵੀ ਆਪਾਂ ਆਪ ਦਾ ਭਲਾ ਕੋਈ ਜ਼ਿੰਮੇਵਾਰ ਆ ਇਸਤੇ ਵੀ ਪਿੱਛੇ ਜਿਹਨਾਂ ਨੇ ਰੋਕ ਲਾਤੀ ਸੀਗੀ ਵੀ ਕੋਈ ਜ਼ਿੰਮੇਵਾਰ ਮੱਝ ਨਾ ਛੜਕਤੇ ਨਗਾਵੇ ਕੀ ਮੰਗ ਕੀ ਕਰਦੇ ਹੁੰਦੇ ਮੰਗ ਇਹ ਕਰਦੇ ਸੀ ਸਾਰੇ ਪੰਜਾਬ ਦੇ ਵਿੱਚ ਗੁਜਰਾਂ ਦਾ ਮੱਝਾ ਬੰਦ ਹੋਣੀਆਂ ਚਾਹੀਦੀਆਂ ਕੋਈ ਵੀ ਰੋਡ ਤੇ ਨਹੀਂ ਚੜ੍ਹਣੀ ਚਾਹੀਦੀ ਸਾਨੂੰ ਇਹ ਤਾਂ ਗੁਜਰਾਂ ਦਾ ਇਹ ਅੱਡਾ ਜਗਾਣਾ ਕੋਈ ਇੱਥੇ ਸਾਡੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਚਰਾੰਦ ਨਹੀਂ ਗੀ ਚਰਾੰਦੀ ਆਣੀ ਜਦੋਂ ਹਾਂ ਤਾਂ ਸਾਨੂੰ ਫਖਰਾ ਖਰਾਬ ਕਰਦੇ ਆ ਰਾਹੀ ਗਿਰਾਂ ਨੂੰ ਪਰੇਸ਼ਾਨ ਕਰਦੇ ਆ ਜੇ ਕਿਸੇ ਨੇ ਕੋਈ ਮਾਰਗ ਦੇ ਭੋਗ ਤੇ ਚੱਲਿਆ ਹੁੰਦਾ ਵਾ ਅਗਲੇ ਦੇ ਚਿੱਟੇ ਲੀੜੇ ਪਾਏ ਹੁੰਦੇ ਨਾਲ ਦੀ ਗੱਡੀ ਨਾਗਦੀ ਇਹਨਾਂ ਦੀ ਮੋਕਾ ਖਿਡਾਰੀ ਪਈ ਹੁੰਦੀ ਛੜਕ ਤੇ ਸਾਰੇ ਲਵੇੜ ਜਾਂਦੇ। ਕਾਲੂ ਵਾਲੇ ਬੰਦੇ ਥੈਂਕ ਯੂ ਬਾਈ ਯਾ ਚੱਕੇ ਸਾਰੇ ਆਸੇ ਪਾਸੇ ਸਾਰੇ ਦੁਖੀ ਐ ਇਹਨਾਂ ਨੂੰ। ਦੂ ਥੈਂਕ। ਇਹ ਜੀ ਰੌਲਾ ਇਹ ਆ ਸੀ ਗਾਈਆਂ ਸਾਡੇ ਖੇਤਾਂ ਚ ਕਰਦੀਆਂ ਸੀ ਤੰਗ। ਅਸੀਂ ਗਊਸ਼ਾਲਾ ਨਾਲ ਇਹਨਾਂ ਗੱਲ ਕੀਤੀ ਸੀ ਉਹ ਸਾਨੂੰ ਕਹਿੰਦੇ ਵੀ ਤੁਸੀਂ ਗਾਈਆਂ ਸਾਨੂੰ ਫੜ ਕੇ ਦੇ ਦਿਓ। ਅਸੀਂ ਗਊਸ਼ਾਲਾ ਲੈ ਜਾਂਦੇ ਆ। ਇੱਥੇ ਸੜਕ ਤੇ ਐਕਸੀਡੈਂਟ ਹੁੰਦੇ ਆ ਗਾਈਆਂ ਦੇ ਵਜ੍ਹਾ ਵਜ੍ਹਾ। ਅਸੀਂ ਉਹ ਗਾਈਆਂ ਫੜ ਕੇ ਹੀ ਗਊਸ਼ਾਲਾ ਵਾਲਿਆਂ ਨੂੰ ਸੱਦਿਆ ਸੀ। ਉਹਨਾਂ ਨੂੰ ਅਸੀਂ ਫਰਾਉਂਦੇ ਸੀ ਗਾਈਆਂ। ਉਹ ਗਾਂ ਅਸੀਂ ਉਹਦੇ ਮਗਰ ਸੀ ਗਾਂ ਦੇ ਅਸੀਂ ਉਹ ਗਾਂ ਫੜਦੇ ਸੀ ਉਹ ਕਿਤੇ ਗੁਜਰਾਂ ਦੇ ਪਸ਼ੂਆਂ ਦੇ ਵੇਲੇ ਦੀ ਗਾਂ ਲਾਂਗੀ ਅਸੀਂ ਜਦੋਂ ਉਹਦੇ ਮਗਰ ਗਏ ਗਾਂ ਦੇ ਉਤੋਂ ਨਾ ਉਹਨਾਂ ਦੇ ਬੁੜੀਆਂ ਨੂੰ ਗਾਲਾਂ ਕੱਢਣ ਲੱਗੀਆਂ ਵੀ ਤੁਸੀਂ ਸਾਡੇ ਪਸ਼ੂਆਂ ਚਵਾੜੀ ਫਿਰਦੇ ਆ ਵੀ ਇਹਨਾਂ ਨੂੰ ਫੜੋ ਆਇਆ ਕਿ ਆ ਵੀ ਅਸੀਂ ਇਹਨਾਂ ਨੂੰ ਫੜੀ ਇਹਨਾਂ ਹੀ ਗਊਸ਼ਾਲਾ ਲੈ ਕੇ ਜਾਣੀਆਂ ਵਾ ਉਹਨਾਂ ਦੇ ਕੋਸ਼ ਦੋ ਤਿੰਨ ਗਾਈਆਂ ਉਹਨਾਂ ਦੇ ਪਸ਼ੂਆਂ 'ਚ ਬੈਠੀਆਂ ਸੀ ਉਹ ਕਹਿੰਦੇ ਵੀ ਸਾਡੇ ਵਾਲਿਆਂ ਵੀ ਤੁਸੀਂ ਫੜ ਕੇ ਲੈ ਜਾਓ ਆਇਆ ਕਿ ਤੁਸੀਂ ਫੜ ਕੇ ਸਾਨੂੰ ਇਹ ਦੇ ਦਿਓ ਪਸ਼ੂਆਂਾਂ ਚ ਵੀ ਕੱਲ ਨੂੰ ਕੋਈ ਗੱਲਬਾਤ ਹੋਵੇ ਅਸੀਂ ਉਹਨਾਂ ਨੂੰ ਫੜਨ ਨੂੰ ਕਹਤਾ ਜਾਂ ਕਿ ਗਊਸ਼ਾਲਾ ਵਾਲੇ ਸੱਦੇ ਆ ਕਿ ਅਸੀਂ ਉਹਨਾਂ ਨੂੰ ਫੜਾ ਦਿੰਨੇ ਆ ਗਾਈਆਂ ਹੋਂਦਾ ਸੱਦੇ ਹੀ ਆ ਇੰਨੀ ਗੱਲ ਹੋਈ ਤੇ ਉਧਰ ਉਹਨਾਂ ਦੇ ਬੰਦੇ ਆ ਗਏ ਉਹਨਾਂ ਕੋਲੇ ਡਾਂਗਾ ਸੀ ਉਹਨਾਂ ਨੇ ਡਾਂਗਾ ਮਾਰ ਲਾ ਕੇ ਬੁੜੀਆਂ ਰੋੜੇ ਚਲਾਉਣ ਲੱਗੀਆਂ ਦੋ ਬੰਦੇ ਦਾ ਸਾਡੇ ਇੱਕ ਬੰਦੇ ਨੂੰ ਚਾੱਕੇ ਲੈ ਗਏ ਸੀ ਅੰਦਰ ਉਤੋਂ ਅੰਦਰ ਉਹ ਲੈ ਕੇ ਆ ਤਾਂ ਉਹਨੂੰ ਅਸੀਂ ਕੱਢ ਕੇ ਪਿੰਡੋਂ ਅਸੀਂ ਆਪ ਦੇ ਪਿੰਡ ਆਵਾਜ਼ ਦਵਾਈ ਵੀ ਆ ਗੱਲ ਹੋ ਗਈ ਵੀ ਗਾਈਆਂ ਆਪਣੇ ਪਿੰਡ ਵਾਲੇ ਫੜਦੇ ਸੀਗੇ ਕੌਸ਼ਾਲਾ ਨੂੰ ਫੜਾਉਣੀਆਂ ਸੀ ਉਹਨਾਂ ਨੂੰ ਜਦੋਂ ਅਸੀਂ ਪਿੰਡੋਂ ਸੱਦੇ ਉਦੋਂ ਅਸੀਂ ਉਹਨਾਂ ਦੇ ਪਿੰਡ ਦੇ ਬੰਦੇ ਆਏ ਸਾਡੇ ਮੋਹਦਵਾਰ ਉਹਨਾਂ ਨੂੰ ਲੈ ਕੇ ਅਸੀਂ ਉੱਥੋਂ ਬੰਦਿਆਂ ਨੂੰ ਕੱਢ ਕੇ ਲੈ ਕੇ ਆਏ ਦੋ ਮੁੰਡੇ ਦਾ ਹਸਪਤਾਲ ਪਈ ਆਈ ਸਾਡੇ ਸਰ ਭੱਜੇ ਮੈਂ ਕੀ ਕੀ ਮੰਗ ਕਰ ਮੰਗਾ ਸੀ ਇਹ ਕਰਦੇ ਆ ਵੀ ਇਹ ਤੋਂ ਜਿਹੜੀਆਂ ਗਾਇਆਂ ਇੱਕ ਤਾਂ ਇਹ ਕਟ ਮਾਰ ਕਰਦੇ ਆ ਮਰੀਆਂ ਪਈਆਂ ਦੋ ਗਾਇਆਂ ਦਾ ਇੱਥੇ ਅਸੀਂ ਇਹ ਮੰਗ ਕਰਦੇ ਵੀ ਇਹ ਤੋਂ ਉੱਠ ਖੜਨੇਗੇ ਵੀ ਸਾਡੇ ਗੰਦ ਪਾਉਂਦੇ ਆ ਵਾਹ ਨਾਲ ਸੱਦੇ ਪਸ਼ੂ ਇਹ ਪਸ਼ੂ ਮਾਰ ਦਿੰਦਾ ਅਸਲ ਵਿੱਚ ਕਿਤਾ ਜਿਹੜੇ ਆਉਂਦੇ ਆ ਨਾਲ ਅਸ਼ਕਲ ਬਾਈ ਜੀ ਅਜੇ ਮੈਨੂੰ ਹੁਣੇ ਫੋਨ ਆਇਆ ਹੈ ਕਿ ਪਿੰਡ ਤਾਰੇਵਾਲਾ ਦੇ ਰਕਬੇ ਦੇ ਵਿੱਚ ਇੱਕ ਗੁੱਜਰ ਬਰਾਦਰੀ ਬੈਠੀ ਆ ਔਰ ਪਿੰਡ ਤਾਰੇਵਾਲੇ ਦੇ ਕੁਝ ਨੌਜਵਾਨ ਨੇ ਉਹ ਜਿਹੜੀਆਂ ਆਵਾਰਾ ਪਸ਼ੂ ਹੈ ਫਿਲਹਾਲ ਅਲਮੇ ਪਹੁੰਚੇ ਆ ਸਾਰੀ ਇਨਵੈਸਟੀਗੇਸ਼ਨ ਅਜੇ ਮੈਨੂੰ ਕਰਨੀ ਹੈ ਬਟ ਬੁੱਢਲੇ ਤੌਰ ਤੇ ਹੁਣੇ ਹੀ 2 ਮਿੰਟ ਦੇ ਵਿੱਚ ਮੈਨੂੰ ਇਹ ਪਤਾ ਲੱਗਾ ਕਿ ਤਾਰੇ ਵਾਲੇ ਦੇ ਨੌਜਵਾਨ ਉਹ ਆਵਾਰਾ ਗਊਆਂ ਨੂੰ ਇਕੱਠੀਆਂ ਕਰਕੇ ਤੇ ਇਧਰ ਗਊਸ਼ਾਲਾ ਵਿੱਚ ਚੜਨਾ ਆਸਤੇ ਆ ਰਹੇ ਸੀ ਉਹ ਆਵਾਰਾ ਪਸ਼ੂ ਇੱਕ ਭੱਜ ਕੇ ਗੁਜਰਾਂ ਦੇ ਵਾੜੇ ਵਿੱਚ ਵੜ ਗਏ ਉਹਨਾਂ ਦੀ ਤਾਰ ਜੀ ਟੁੱਟ ਗਈ ਉੱਥੋਂ ਜੀ ਜਿੰਨੂੰ ਲੈ ਕੇ ਪੰਜ ਚਾਰ ਮੁੰਡੇ ਹੈਗੇ ਨੇ ਤਾਰੇ ਵਾਲੇ ਦੇ ਔਰ ਪੰਜ ਚਾਰ ਮੁੰਡੇ ਇਧਰ ਦੇ ਹੈਗੇ ਨੇ ਗੁੱਜਰ ਬਰਾਦਰੀ ਦੇ ਪੰਜ ਸਤ ਮੁੰਡੇ ਆ ਇਹ ਆਪਸ ਵਿੱਚ ਉਲਝ ਪਏ ਆ ਇਹਨਾਂ ਨੇ ਧੱਕਾ ਮੁਕੀ ਕੀਤੀ ਝਗੜਾ ਕੀਤਾ ਬਟ ਮੈਂ ਹੁਣ ਮੌਕੇ ਤੇ ਆਇਆ ਮੌਕਾ ਦੇਖਦਾ ਹਾਲਾਤ ਦੇਖਦਾ ਜੋ ਮੌਕਾ ਵਾਰਦਰ ਤੇ ਵਧੂ ਤੇ ਕੋਈ ਜਿਹੜੇ ਬੰਦੇ ਕੋਈ ਸਿਆਣੇ ਕੋ ਹਾਜ਼ਰ ਸਨ ਉਹਨਾਂ ਤੋਂ ਪੁੱਛਗਿਛ ਕਰਕੇ ਅਸੀਂ ਤਤਸਪਾਵੇਂ ਸੱਤੇ ਲਾਉਣੇ ਆ ਵੀ ਕੀ ਗੱਲਬਾਤ ਹੈ ਜੀ ਸਰ ਕੀ ਇਹਨਾਂ ਦੋਨਾਂ ਤਰ੍ਹਾਂ ਦੇ ਵਿੱਚ ਲੜਾਈ ਦੇ ਵਿੱਚ ਕੁਝ ਫੱਟੜ ਵੀ ਹੋਏ ਆ ਕੁਝ ਲੋਕ ਪਤਾ ਲੱਗਾ ਜੀ ਕਹਿੰਦੇ ਵੀ ਇੱਕ ਦੇ ਸਿਰ ਦੇ ਸੱਟ ਲੱਗੀ ਹੈ ਦੂਜੇ ਪਾਸੇ ਤੋਂ ਇਹ ਸੁਭਾਵਕ ਕੀ ਹੈ ਜੀ ਜਦੋਂ ਕੋਈ ਮਾੜਾ ਮੋਟਾ ਝਗੜਾ ਹੋਵੇ ਤੇ ਇੱਕ ਦੂਜੇ ਦੇ ਠੱਕੇ ਮੁੱਕੇ 'ਚ ਸੱਟ ਵੱਜ ਜਾਂਦੀ ਹੈ ਬਟ ਜੋ ਪੁਲਿਸ ਪ੍ਰਸ਼ਾਸਨ ਨੇ ਹੁਣ ਅਸੀਂ ਆ ਗਏ ਆ ਅਸੀਂ ਦੋਹਾਂ ਧਿਰਾਂ ਨੂੰ ਸਮਝਾ ਕੇ ਇੱਥੋਂ ਤੋੜ ਦਿੱਤਾ ਹੈ ਤੇ ਅਕੋਰਡਿੰਗ ਰੂਲ ਜੋ ਨੈਕਸਟ ਕਾਰਵਾਈ ਹੋਏਗੀ ਪਹਿਲਾਂ ਉਹਦੀ ਪੜਤਾਲ ਕੀਤੀ ਜਾਊਗੀ ਪੜਤਾਲ ਉਪਰੰਤ ਜੋ ਹਾਲਾਤ ਸਾਹਮਣੇ ਆਉਣਗੇ ਉਹਨਾਂ ਦੀ ਆਪਾਂ ਅਕੋਰਡਿੰਗ ਟੂ ਰੂਲ ਮੁਤਾਬਕ ਮناسب ਕਾਰਵਾਈ ਕੀਤੀ ਜਾਏਗੀ ਪਹਿਲਾ ਆਪਰੇਸ਼ਨ ਗੋਡੀਆਂ ਦੀ ਗ੍ਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋੰਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਇੱਕ ਟਾਪਲੇ ਟੀਵੀ ਦੇਖਿਆ ਜਾ ਸਕਦਾ ਹੈ ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ ਈਬਾਬਾ ਤੇ ਦੇਖ ਸਕਦੇ ਹੋ USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ